ਜੀ ਸਰ।
ਅੱਜ ਮੈਂ ਜੁਆਇਨ ਕੀਤਾ ਹੈ ਜੀ ਐਜ਼ ਐਸਐਸਪੀ Nawanshahr. ਮੇਰਾ ਬੜਾ ਸਿੰਪਲ ਜਿਹਾ ਏਜੰਡਾ ਰਹਿਣਾ ਹੈ। ਏਜੰਡਾ ਇਹ ਹੋਏਗਾ ਕਿ ਜੋ ਲਾਅ ਐਂਡ ਆਰਡਰ ਸਿਚੁਏਸ਼ਨ ਹੈਗੀ ਜ਼ਿਲ੍ਹੇ ਦੀ, ਉਹਨੂੰ ਮੇਨਟੇਨ ਕੀਤਾ ਜਾਏ ਔਰ ਕੋਈ ਵੀ ਕ੍ਰਾਈਮ ਜੋ ਹੈਗਾ, ਪਹਿਲੇ ਉਹਨੂੰ ਪ੍ਰੀਵੈਂਟ ਕਰਨ ਦੀ ਕੋਸ਼ਿਸ਼ ਕਰਾਂਗੇ। ਜੇਕਰ ਹੋ ਜਾਂਦਾ ਹੈ, ਉਹਨੂੰ ਡਿਟੈਕਟ ਕਰਕੇ ਜਿੰਨੇ ਕਲਪ੍ਰਿਟਸ ਹੈਗੇ, ਉਹਨਾਂ ਨੂੰ ਬੁੱਕ ਕੀਤਾ ਜਾਏਗਾ। ਇਸ ਤੋਂ ਇਲਾਵਾ ਸਰਕਾਰ ਦਾ ਜੋ ਇਨੀਸ਼ੀਏਟਿਵ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਉੱਤੇ ਕਾਫੀ ਕੰਮ ਜੋ ਹੈ Nawanshahr ਦੇ ਵਿੱਚ ਚੱਲਿਆ ਹੈ ਤੇ ਅਸੀਂ ਉਹਨੂੰ ਅੱਗੇ ਲੈ ਕੇ ਜਾਵਾਂਗੇ ਤੇ ਅਸੀਂ ਇਨਸ਼ੋਰ ਕਰਾਵਾਂਗੇ ਕਿ ਜੋ ਸਾਡਾ ਜ਼ਿਲ੍ਹਾ ਹੈਗਾ, ਉਹ ਨਸ਼ਾ ਮੁਕਤ ਹੋ ਜਾਂਦਾ ਹੈ ਤੇ ਸਾਡਾ ਜੋ ਯੂਥ ਹੈ, ਉਹ ਹੈਲਦੀ ਐਂਡ ਐਕਟਿਵ ਰਹਿੰਦਾ ਹੈ।
ਸਰ, ਤੁਸੀਂ ਪਹਿਲੇ ਕਿੱਥੇ ਕਿੱਥੇ ਰਹੇ ਸਰ? ਆਪਣੇ ਕਿਹੜੇ- ਤੁਸੀਂ ਕਿਹੜੇ ਬੈਚ ਦੇ ਹੋ, ਕਿੱਥੇ ਆਪਣੀ ਬਾਇਓਗ੍ਰਾਫੀ?
ਮੈਂ ਜੀ ਦੋ ਹਜ਼ਾਰ ਅਠਾਰਾਂ ਬੈਚ ਦਾ ਅਫਸਰ ਹੈਗਾ ਜੀ ਤੇ ਮੈਂ ਪੰਜਾਬ ਦੇ ਵਿੱਚ ਮੇਰੀ ਅ, ਕਈ ਜਗ੍ਹਾ ਪੋਸਟਿੰਗ ਰਹੀ ਹੈ। ਮੈਂ ਤਰਨ ਤਾਰਨ, ਹੁਸ਼ਿਆਰਪੁਰ, ਪਠਾਨਕੋਟ, ਅੰਮ੍ਰਿਤਸਰ, ਲੁਧਿਆਣਾ, ਮੋਹਾਲੀ ਤੇ ਮੁਕਤਸਰ ਵਿੱਚ ਅ, ਤੈਨਾਤ ਰਿਹਾ ਹਾਂ ਤੇ ਹੁਣ after completing almost six months vigilance ਦੇ ਵਿੱਚ ਮੇਰੀ ਪੋਸਟਿੰਗ ਹੁਣ ਐਸਐਸਪੀ Nawanshahr ਦੇ ਵਜੋਂ ਹੋਈ ਹੈ ਤੇ ਅਸੀਂ ਆਪਣੇ ਵੱਲੋਂ ਸਿੰਸੈਰਿਟੀ ਦੇ ਨਾਲ ਸਾਰਾ ਕੰਮ ਕਰਾਂਗੇ ਤੇ we will ensure ਕਿ ਜੋ ਸਾਡਾ ਡਿਸਟ੍ਰਿਕਟ ਹੈਗਾ, it is the most peaceful district.
Sir, crime की बहुत यहाँ पे अभी पीछे दिनों यहाँ पे तो देखे होने कि एक घटना हुई है बंगे में, तो उस ਤੁਸੀਂ ਕਿੱਦਾਂ ਦੇਖੇ ਹੋ ਸਰ? ਗੈਂਗਸਟਰ ਦਾ ਰੋਲ ਹੈ ਸਰ उसमें?
ਜਿੰਨਾ ਵੀ ਜੋ ਇਹੋ ਜਿਹੀ ਐਕਟੀਵਿਟੀਜ਼ ਹੈਗੀਆਂ ਜੀ, ਅਸੀਂ we will soon bring people ਜਿਨ੍ਹਾਂ ਨੇ ਗੋਲੀਆਂ ਚਲਾਈਆਂ to we will book them, we will arrest them ਤੇ ਉਸ ਤੋਂ ਬਾਅਦ ਅਸੀਂ ਤੁਹਾਨੂੰ ਡਿਟੇਲ ਵਿੱਚ ਦੱਸਾਂਗੇ ਕਿ ਕੀ ਕਹਾਣੀ ਸੀਗੀ ਤੇ ਕਿੰਨਾ ਗੈਂਗਸਟਰ ਲਿੰਕ ਹੈਗਾ ਇਹਨਾਂ ਦਾ ਤੇ ਅੱਗੇ ਕੀ ਕਰਨਾ।
ਅ, ਗਲ- ਗਲਤ ਅਨਸਰ ਜਿਹੜੇ ਨੇ, ਉਹਨਾਂ ਨੂੰ ਕੀ ਸੁਨੇਹਾ ਹੈ ਪੰਜਾਬ ਪੁਲਿਸ ਵੱਲੋਂ?
ਗਲਤ ਅਨਸਰਾਂ ਨੂੰ ਸਾਫ਼ ਸੁਥਰਾ ਸੁਨੇਹਾ ਹੈਗਾ ਪੰਜਾਬ ਪੁਲਿਸ ਦਾ ਵੀ ਤੇ Nawanshahr ਪੁਲਿਸ ਦਾ ਵੀ ਕਿ ਤੁਸੀਂ ਸਾਡੇ ਏਰੀਆ ਚੋਂ ਕਾਈਂਡਲੀ ਬਾਹਰ ਹੋ ਜਾਓ, ਨਹੀਂ ਤਾਂ ਅਸੀਂ ਤੁਹਾਨੂੰ ਘਸੀਟ ਕੇ ਅੰਦਰ ਦੇ ਦੇਂਗੇ। Thank you.
Okay sir.